ਲਓ ਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਸਾਡੇ YouTube channel ਤੇ। ਤੇ ਹਰ ਰੋਜ਼ ਦੀ ਤਰ੍ਹਾਂ ਆਪਾਂ ਪਹੁੰਚ ਗਏ ਹਾਂ ਕੋਟਕਪੂਰੇ ਮੰਡੀ ਦੇ ਵਿੱਚ ਤੂੜੀ ਦੀ ਬੋਲੀ ਤੇ, ਤੇ ਦੇਖਦੇ ਅੱਜ ਜਿਹੜਾ ਰੇਟ ਕੀ ਰੇਟ ਜਾਂਦੀ ਤੂੜੀ। ਤੇ ਨਾਗ ਆਇਆ ਜੀ ਅੱਜ ਦੋ, ਚਾਰ ਤੇ ਪੰਜ, ਪੰਜ ਨਾਗ ਆਏ ਆ।
ਅੰਦਰ ਦੀ ਤੂੜੀ ਬੋਲੋ ਬਾਈ। ਹਾਂਜੀ, ਦੋ ਸੌ ਰੁਪਿਆ, ਢਾਈ ਸੌ ਰੁਪਿਆ, ਢਾਈ ਸੌ ਰੁਪਿਆ, ਸੱਠ ਰੁਪਏ, ਪੈਂਹਠ, ਸੱਤਰ, ਇਕਾਨਵੇਂ, ਤਿੰਨ ਸੌ ਪੰਜ, ਦਸ, ਪੰਦਰਾਂ, ਤਿੰਨ ਸੌ ਪੰਦਰਾਂ, ਵੀਹ, ਪੱਚੀ, ਤੀਹ, ਪੈਂਤੀ, ਚਾਲੀ, ਪੰਤਾਲੀ, ਸਾਢੇ ਤਿੰਨ ਸੌ, ਪਚਵੰਜਾ, ਸੱਠ, ਪੈਂਹਠ, ਸੱਤਰ, ਪਝੱਤਰ, ਅੱਸੀ, ਚਾਰ ਸੌ, ਤਿੰਨ ਸੌ ਅੱਸੀ ਰੁਪਏ, ਤਿੰਨ ਸੌ ਅੱਸੀ ਰੁਪਏ ਬੋਲਾਂਗੇ ਨਾ।
ਔਰ ਤਿੰਨ ਸੌ ਅੱਸੀ, ਤਿੰਨ ਸੌ ਅੱਸੀ। ਉਹ ਕੱਲ ਵਾਲੇ ਪੱਠੇ ਵਾਲੀ ਕਿਸਰ ਕੱਢਦਾ ਹੁਣ।
ਚਾਹ ਪੀ ਕੇ ਆਇਆ? ਉਹ ਦਿਮਾਗ 'ਚ ਆ ਗਈ ਉਹੀ ਗੱਲ।
ਲਓ ਜੀ, ਤਿੰਨ ਸੌ ਤੇ ਅੱਸੀ ਰੁਪਏ ਲੱਗ ਗਈ ਜੀ ਪਹਿਲੀ ਟਰਾਲੀ। ਤੇ ਨਾਗ ਰਹਿ ਗਏ ਚਾਰ ਹੋਰ ਜੀ, ਦੇਖਦੇ ਆ ਕੀ ਰੇਟ ਜਾਂਦੇ ਆ। ਚਾਰ ਨਹੀਂ, ਪੰਜ ਨਾਗ ਆ ਜੀ।
ਅੰਦਰ ਦੀ ਤੂੜੀ ਬੋਲੋ ਜੀ। ਤਿੰਨ ਸੌ ਦਸ, ਪੰਦਰਾਂ, ਸਾਢੇ ਤਿੰਨ ਸੌ, ਪਚਵੰਜਾ, ਸੱਠ, ਪੈਂਹਠ, ਸੱਤਰ, ਪਝੱਤਰ, ਅੱਸੀ, ਪਚਾਸੀ, ਨੱਬੇ, ਤਿੰਨ ਸੌ ਪਚਾਨਵੇਂ, ਚਾਰ ਸੌ ਪੰਜ, ਚਾਰ ਸੌ ਪੰਜ ਬੋਲਾਂਗੇ ਨੇ।
ਉਹ ਲੈ ਲੈ ਫਿਰ ਮੁੜ ਕੇ ਤੂੰ ਕਣਕ ਖਰੀਦਣੀ ਹੈ।
ਦਸ
ਲੈ ਫਿਰ ਆਦਾ ਪੰਜ ਰੁਪਏ ਪਾਊ ਬਸ।
ਹੈਂ, ਪੰਦਰਾਂ, ਪੰਦਰਾਂ ਬੋਲਾਂਗੇ ਨੇ।
ਹੈਂ, ਕੱਲ ਨੂੰ ਲੈ ਲਾਂਗੇ ਫਿਰ।
ਚਾਰ ਸੌ ਪੰਦਰਾਂ ਰੁਪਏ ਜੀ।
ਹੱਲ ਕਰਤਾ ਮੂਰ।
ਲਓ ਜੀ, ਚਾਰ ਸੌ ਤੇ ਪੰਦਰਾਂ ਰੁਪਏ ਲੱਗ ਗਈ ਜੀ ਅੱਜ ਦੂਸਰੀ ਟਰਾਲੀ, ਚਾਰ ਸੌ ਪੰਦਰਾਂ ਰੁਪਏ ਲੱਗੀ ਜੀ। ਅੱਜ ਜਿਹੜਾ ਤੂੜੀ ਦਾ ਰੇਟ ਜੀ ਥੋੜ੍ਹਾ ਜਿਹਾ ਵਧਿਆ।
ਕਿਹਦੀ ਟਰਾਲੀ ਭਾਈ? ਜਲਦਰ ਅੰਦਰ ਦੀ ਆ, ਅੰਦਰ ਦੀ ਤੂੜੀ ਬੋਲੋ ਜੀ। ਤਿੰਨ ਸੌ ਰੁਪਿਆ, ਤਿੰਨ ਸੌ ਪੰਜ, ਦਸ, ਪੰਦਰਾਂ, ਵੀਹ, ਪੱਚੀ, ਤੀਹ, ਪੈਂਤੀ, ਚਾਲੀ, ਪੰਤਾਲੀ, ਸਾਢੇ ਤਿੰਨ ਸੌ, ਸਾਢੇ ਤਿੰਨ ਸੌ ਬੋਲਾਂਗੇ ਨਾ। ਸਾਢੇ ਤਿੰਨ ਸੌ ਜੈਲਦਾਰਾ।
ਲਓ ਜੀ, ਇਹ ਲੱਗ ਗਈ ਸਾਢੇ ਤਿੰਨ ਸੌ ਰੁਪਏ ਲੱਗ ਗਿਆ ਜੀ। ਅੱਜ ਜਿਹੜਾ ਰੇਟ ਆ ਤੂੜੀ ਦਾ ਤਿੰਨ ਸੌ ਤੋਂ ਜਿਹੜਾ ਪਲੱਸ ਹੋ ਗਿਆ ਜੀ।
ਬੋਲੋ ਜੀ, ਅੰਦਰ ਦੀ ਹੈ ਜੀ, ਅੰਦਰ ਦੀ ਤੂੜੀ ਬੋਲੋ। ਤਿੰਨ ਸੌ ਰੁਪਿਆ, ਤਿੰਨ ਸੌ ਪੰਜ, ਦਸ, ਪੰਦਰਾਂ, ਤਿੰਨ ਸੌ ਪੰਦਰਾਂ, ਵੀਹ, ਪੱਚੀ, ਤੀਹ, ਪੈਂਤੀ, ਤਿੰਨ ਸੌ ਪੈਂਤੀ ਬੋਲਾਂਗੇ ਨਾ, ਤਿੰਨ ਸੌ ਪੈਂਤੀ।
ਲਓ ਜੀ, ਇਹ ਲੱਗੀ ਤਿੰਨ ਸੌ ਤੇ ਪੈਂਤੀ ਰੁਪਏ। ਅੱਜ ਜਿਹੜਾ ਰੇਟ ਤਿੰਨ ਸੌ ਤੋਂ ਪਲੱਸ ਹੈ ਜੀ ਹਜੇ ਤੱਕ। ਲਓ ਜੀ, ਨਾਗ ਰਹਿ ਗਏ ਤਿੰਨ।
ਆਈ ਨਿਕਲੂ ਬਾਈ ਸਾਰੀ ਬਾਹਰ ਦੀ ਤੂੜੀ ਦੇ ਨਾਲ ਦੀ ਬਾਈ। ਤਿੰਨ ਸੌ, ਤਿੰਨ ਸੌ, ਤਿੰਨ ਸੌ ਪੰਜ, ਦਸ, ਪੰਦਰਾਂ, ਵੀਹ, ਪੱਚੀ, ਤੀਹ, ਪੈਂਤੀ, ਚਾਲੀ, ਪੰਤਾਲੀ, ਸਾਢੇ ਤਿੰਨ ਸੌ, ਸਾਢੇ ਤਿੰਨ ਸੌ ਬੋਲਾਂਗੇ ਨਾ, ਸਾਢੇ ਤਿੰਨ ਸੌ ਬਾਈ ਜੀ ਦੀ ਹੈ।
ਲਓ ਜੀ, ਇਹ ਵੀ ਸਾਢੇ ਤਿੰਨ ਸੌ ਰੁਪਏ ਲੱਗ ਗਈ ਜੀ। ਨਾਗ ਰਹਿ ਗਏ ਦੋ ਜੀ ਸਾਰੇ। ਜਿਹੜਾ ਰੇਟ ਆ ਅੱਜ ਤਿੰਨ ਸੌ ਤੋਂ ਪਲੱਸ ਜੀ।
ਡੇਢ ਸੌ ਰੁਪਿਆ, ਦੋ ਸੌ ਰੁਪਿਆ, ਪੰਜ, ਦਸ, ਪੰਦਰਾਂ, ਵੀਹ, ਢਾਈ ਸੌ, ਢਾਈ ਸੌ ਰੁਪਿਆ, ਚੁੰਜਾ, ਸੱਠ, ਪੈਂਹਠ, ਸੱਤਰ, ਪਝੱਤਰ, ਅੱਸੀ, ਇਕਿਆਸੀ, ਨੱਬੇ, ਦੋ ਸੌ ਨੱਬੇ ਬੋਲਾਂ ਬਾਈ ਕਿਨੇ, ਦੋ ਸੌ ਨੱਬੇ ਰੁਪਏ ਬਾਈ ਜੀ।
ਲਓ ਜੀ, ਇਹ ਵੀ ਲੱਗ ਗਈ ਦੋ ਸੌ ਤੇ ਨੱਬੇ ਰੁਪਏ ਲੱਗ ਗਈ ਜੀ। ਬਾਹਰ ਦੀ ਤੂੜੀ ਸੀ ਥੋੜੀ ਜਿਹੀ, ਰੰਗ ਵੱਟਿਆ ਸੀਗੇ। ਲਓ ਜੀ, ਨਾਗ ਰਹਿ ਗਿਆ ਲਾਸਟ, ਲਾਸਟ ਨਾਗ ਰਹਿ ਗਿਆ, ਦੇਖਦੇ ਹਾਂ ਕੀ ਰੇਟ ਜਾਂਦੀ ਹੈ।
ਬੋਲੋ ਜੀ, ਅੰਦਰ ਦੀ ਤੂੜੀ ਆ। ਸੱਤ ਆਈਏ, ਅੱਠ ਤੇਰੇ ਲਾ ਲੇਗਾ। ਹਾਂ, ਬੋਲੋ ਬਈ। ਤਿੰਨ ਸੌ ਰੁਪਿਆ, ਤਿੰਨ ਸੌ, ਤਿੰਨ ਸੌ। ਬੋਲਣਾ ਬਾਈ ਕਿ ਨਾ ਹੈ? ਆ ਗਿਆ। ਕਿੱਡੇ ਭਜਾ ਗਿਆ ਓਏ? ਉਹਦੇ ਤੀਹ ਰੁਪਏ ਆ। ਸਾਢੇ ਤਿੰਨ ਸੌ, ਸਾਢੇ ਤਿੰਨ ਸੌ। ਬੋਲਾਂ ਕਿ ਨਾ?
ਚੱਲ ਲੈ ਚੱਲ, ਤੂੰ ਚੱਲੇਗਾ।
ਆਵੇ ਜਾਊਗਾ।
ਲਓ ਜੀ, ਇਹ ਵੀ ਲੱਗ ਗਈ ਸਾਢੇ ਤਿੰਨ ਸੌ ਰੁਪਇਆ ਲੱਗ ਗਈ ਜੀ। ਲਾਸਟ ਨਾਗ ਸੀਗਾ, ਨਾਗ ਅੱਜ ਛੇ ਆਏ ਸੀ। ਅੱਜ ਜਿਹੜਾ ਰੇਟ ਤਿੰਨ ਸੌ ਤੋਂ ਪਲੱਸ ਵੀ ਗਿਆ ਜੀ, ਚਾਰ ਸੌ ਦੇ ਆਸ-ਪਾਸ ਵੀ ਗਿਆ ਜੀ। ਚਲੋ ਜੀ, ਮਿਲਦੇ ਹਾਂ ਕੱਲ੍ਹ ਨੂੰ ਠੀਕ ਸਾਢੇ ਸੱਤ ਵਜੇ। ਬਹੁਤ ਬਹੁਤ ਧੰਨਵਾਦ ਜੀ।